ਜਿਹੜੇ 2500 ਦੇ ਕਰੀਬ ਮੈਂਬਰ ਦਵਾਈਆਂ, ਪ੍ਰਸ਼ਾਦ ਰੂਪੀ ਦਵਾਈਆਂ ਲੈਣ ਆਉਣਗੇ, ਉਹਨਾਂ ਨੂੰ ਸਾਡੀ ਬੇਨਤੀ ਆ, ਇੱਕ ਇੱਕ ਬੂਟਾ, ਇੱਕ ਇੱਕ ਪੌਦਾ ਉਹ ਜ਼ਰੂਰ ਲੈ ਕੇ ਜਾਣ ਸਾਡੇ ਕੋਲੋਂ, ਤਾਂ ਜੋ ਆਉਣ ਵਾਲੇ ਭਵਿੱਖ ਵਾਸਤੇ ਵੀ ਆਪਾਂ ਆਪਣਾ ਯੋਗਦਾਨ ਪਾ ਸਕੀਏ। ਦੇਖੋ ਕਿੰਨੀ ਗਰਮੀ ਆ, ਕੀ ਹਾਲਾਤ ਬਣ ਗਏ ਆ। ਸਾਡੇ ਸਿਆਣੀ ਉਮਰ ਦੇ ਬਾਈ ਖੜੇ ਨੇ, ਅੱਜ ਤੋਂ 20 ਸਾਲ ਪਹਿਲਾਂ ਝਾਤ ਮਾਰੀਏ, ਇੰਨੀ ਸਵੇਰੇ ਸਾਝਰੇ ਇੰਨੀ ਅੱਗ ਨਹੀਂ ਸੀ ਵਰਦੀ ਹੁੰਦੀ। ਅੱਜ ਸਵੇਰ ਦੇ 7:10 ਹੋਏ ਆ, ਐਂ ਲੱਗਦਾ ਜਿਵੇਂ 11 ਵੱਜ ਗਏ ਹੋਣ। ਇਹਦੇ ਪਿੱਛੇ ਕਾਰਨ ਅਸੀਂ ਕੰਕਰੀਟ ਦੇ ਜੰਗਲ ਬਣਾ ਲਏ, ਅਸੀਂ ਵੱਡੀਆਂ ਵੱਡੀਆਂ ਕੋਠੀਆਂ ਬਣਾ ਲਈਆਂ, ਹਰੇਕ ਦੇ ਖੇਤ 'ਚ 2-2 4-4 5-5 ਦਰਖਤ ਲੱਗੇ ਸੀ, ਉਹ ਪੱਟ ਕੇ ਅਸੀਂ ਸ਼ੌਰਾ ਆਉਂਦਾ ਕਹਿ ਕੇ, ਫਸਲ ਖਰਾਬ ਹੁੰਦੀ ਆ ਕਹਿ ਕੇ ਅਸੀਂ ਉਹਨਾਂ ਨੂੰ ਵੱਢ ਕੇ ਘਰਾਂ 'ਚ ਬੈੱਡ ਬਣਾ ਲਏ, ਅਲਮਾਰੀਆਂ ਬਣਾ ਲਈਆਂ, ਦਰਵਾਜ਼ੇ ਬਾਰੀਆਂ ਲਾ ਲਈਆਂ। ਤਾਂ ਉਹ ਦੁਬਾਰਾ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਜੇ ਅਸੀਂ ਕੋਈ ਹੰਭਲਾ ਮਾਰਨਾ ਤਾਂ ਉਹ ਦਰਖਤ ਸਾਨੂੰ ਦੁਬਾਰਾ ਲਾਉਣੇ ਪੈਣੇ। ਤੇ ਅਸੀਂ ਉਹ ਰਵਾਇਤੀ ਦਰਖਤ ਪੇੜ ਜਿਹਦੇ ਵਿੱਚ ਨਿੰਮਾਂ, ਡੇਕਾਂ, ਟਾਹਲੀਆਂ, ਲਸੂੜੇ, ਉਹ ਦਰਖਤ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਸੰਗਤ ਤੱਕ ਵਾਪਸ ਕੀਤੇ ਜਾਣ ਤੇ ਸੰਗਤ ਵਾਪਸ ਧਰਤੀ ਦੀ ਗੋਦ ਵਿੱਚ ਉਹਨਾਂ ਨੂੰ ਰਿਟਰਨ ਕਰੇ ਤੇ ਉਹਨਾਂ ਦੀ ਪਰਵਰਿਸ਼ ਵੀ ਕਰੇ। ਇੱਕ ਸਾਲ ਵਾਸਤੇ ਉਹਨਾਂ ਦਾ ਧਿਆਨ ਰੱਖੇ, ਪਾਣੀ ਦੋ ਚਾਰ ਵਾਰੀ ਪਾਇਆ ਹੁਣ, ਆਹ 2 ਕੁ ਮਹੀਨੇ ਹੀ ਆ, ਸਿਆਲਾਂ ਦੇ ਵਿੱਚ ਤਾਂ ਜਦ ਤੱਕ ਤੁਰ ਪੈਂਦਾ ਬੂਟਾ। ਤੇ ਬਕੈਣਾ ਡੇਕਾਂ ਜਿਹਨੂੰ ਕਹਿੰਦੇ ਆ, ਡਰੇਕ ਵੀ ਕਹਿ ਦਿੰਦੇ ਆ, ਉਹ ਤਾਂ ਬਹੁਤ ਛੇਤੀ ਹੁੰਦੀਆਂ। ਛਤਰੀ ਵਾਲੀਆਂ ਡਰੇਕਾਂ 7 ਰੁਪਏ ਦਾ ਇੱਕ ਬੂਟਾ ਮਿਲਦਾ, 5-7 ਰੁਪਏ ਦਾ। ਤੇ ਤੁਸੀਂ ਸਾਡੇ ਕੋਲੋਂ ਜਿੰਨੇ ਮਰਜ਼ੀ ਲੈ ਜਾਓ ਵੈਸੇ, ਪਰ ਤੁਸੀਂ ਆਪਣੇ ਨੇੜੇ ਤੇੜਿਓਂ ਵੀ ਲੈ ਕੇ 5-700 ਰੁਪਏ ਦੇ ਬੂਟੇ ਆਪਣੇ ਪਿੰਡ 'ਚ ਲਵਾ ਦਿਓ ਯਾਰ ਬਾਈ, ਆਪਣੇ ਮੁਹੱਲੇ 'ਚ ਲਵਾ ਦਿਓ, ਪਿੰਡ ਦੀ ਸ਼ਮਸ਼ਾਨ ਘਾਟ 'ਚ, ਗਰਾਊਂਡ 'ਚ, ਬੱਸ ਅੱਡੇ 'ਚ, ਸਕੂਲ 'ਚ ਲਗਵਾ ਦਿਓ। ਇਹ ਜ਼ਰੂਰ ਉਪਰਾਲੇ ਕਰੋ। ਔਰ ਇੱਕ ਜਿਹੜੀਆਂ ਰਿਪੀਟ ਦਵਾਈਆਂ, ਜਿਹੜੇ ਭੈਣ ਭਰਾ ਜਮਾਂ ਠੀਕ ਨੇ, ਹਰ ਕੈਂਪ 'ਚ 1000 ਦੇ ਕਰੀਬ, 900 ਦੇ ਕਰੀਬ ਮੈਂਬਰ ਰਿਪੀਟ ਦਵਾਈਆਂ ਲੈ ਕੇ ਜਾਂਦੇ ਆ। ਉਹ ਰਿਪੀਟ ਦਵਾਈਆਂ ਵਾਲੇ ਜਿਹੜੇ ਭੈਣ ਭਰਾ ਨੇ, ਉਹ ਕੈਂਪ ਵਾਲੇ ਦਿਨ ਆਉਂਦੇ ਆ, ਸਵੇਰੇ ਤੜਕਿਓਂ ਪਹੁੰਚਦੇ ਆ, ਲਾਈਨਾਂ ਲੱਗ ਜਾਂਦੀਆਂ ਵੱਡੀਆਂ ਵੱਡੀਆਂ ਉਹਨਾਂ ਦੀਆਂ ਵੀ, ਕਿਉਂਕਿ 1000 ਬੰਦੇ ਨੇ ਦਵਾਈ ਲੈਣੀ ਆ। ਤੇ ਉਹ ਇਕੱਠ ਦੇ ਵਿੱਚ ਫਿਰ ਹੋਰ ਵਾਧਾ ਹੋ ਜਾਂਦਾ ਤੇ ਅਸੀਂ ਉਪਰਾਲਾ ਕੀਤਾ ਸੀ ਵੀ ਸੋਮਵਾਰ ਵਾਲੇ ਦਿਨ ਹੀ ਜਿਨ੍ਹਾਂ ਦੀਆਂ ਰਿਪੀਟ ਦਵਾਈਆਂ ਉਹ ਇੱਕ ਦਿਨ ਪਹਿਲਾਂ ਹੀ ਲੈ ਜਾਣ, ਪਰ ਉਹ ਆਉਣ ਜਿਨ੍ਹਾਂ ਨੂੰ ਮੈਸੇਜ ਜਾਂਦਾ ਫੋਨ ਤੇ, ਜਿਨ੍ਹਾਂ ਦੇ ਕਾਰਡ ਲਾਲ ਰੰਗ ਦੇ ਬਣੇ ਹੋਏ ਨੇ ਅੱਡ ਤਰ੍ਹਾਂ ਦੇ, ਜਿਨ੍ਹਾਂ ਨੂੰ ਡਾਕਟਰਾਂ ਨੇ ਕਿਹਾ ਵੀ ਤੁਹਾਨੂੰ ਚੈੱਕਅਪ ਕਰਾਉਣ ਦੀ ਲੋੜ ਨਹੀਂ, ਤੁਸੀਂ ਦਵਾਈ ਆ ਕੇ ਸਿੱਧੀ ਲਿਜਾ ਸਕਦੇ ਹੋ। ਹੁਣ ਅਸੀਂ ਉਹ ਕੱਲ ਦਵਾਈਆਂ ਵੰਡੀਆਂ ਸੀ, ਟੋਟਲ 995 ਦਵਾਈਆਂ, 895 ਦਵਾਈਆਂ ਰਿਪੀਟ ਹੋਈਆਂ। ਕੱਲ 286 ਬੰਦੇ ਆ ਕੇ ਲੈ ਕੇ ਗਏ ਆ, ਬਾਕੀ ਅੱਜ ਫੇਰ ਆਉਣਗੇ। ਸਾਡੀ ਬੇਨਤੀ ਆ ਜਿਹੜੇ ਵੀ ਭੈਣ ਭਰਾ ਰਿਪੀਟ ਦਵਾਈਆਂ ਲੈ ਰਹੇ ਨੇ ਉਹ ਸੋਮਵਾਰ ਨੂੰ ਹੀ ਆ ਕੇ ਦਵਾਈ ਲੈ ਜਾਇਆ ਕਰੋ, ਮੰਗਲਵਾਰ ਨੂੰ ਨਾ ਆਇਆ ਕਰੋ। ਜਾਂ ਫਿਰ ਜੇ ਕੋਈ ਮੰਗਲਵਾਰ ਨੂੰ ਆਊਗਾ ਉਹਨੂੰ ਇੱਥੋਂ ਮੁੜਨਾ ਪੈ ਸਕਦਾ, ਅਸੀਂ ਫਿਰ ਬੁੱਧਵਾਰ ਨੂੰ ਦੇਵਾਂਗੇ ਦਵਾਈ, ਕਿਉਂਕਿ ਮੰਗਲਵਾਰ ਵਾਲੇ ਦਿਨ ਅਸੀਂ ਰਿਪੀਟ ਮੈਡੀਸਨ ਵਾਲਾ ਜਿਹੜਾ ਸਾਡਾ ਉਹ ਕਾਊਂਟਰ ਆ ਉਹ ਬੰਦ ਰੱਖਿਆ ਕਰਾਂਗੇ, ਕਿਉਂਕਿ ਵਲੰਟੀਅਰ ਵੀ ਓਨੇ ਆ, ਉਹ ਵੀ ਬਹੁਤ ਬਿਜ਼ੀ ਰਹਿੰਦੇ ਆ ਤੇ ਫਿਰ ਇਕੱਠ ਦੇ ਵਿੱਚ ਵੀ ਬਹੁਤ ਜ਼ਿਆਦਾ ਗਰਮੀ ਬਹੁਤ ਆ, ਵਾਧਾ ਹੋ ਰਿਹਾ। ਤੇ ਅਸੀਂ ਚਾਹੁੰਦੇ ਆ ਜਿਹੜੇ ਰਿਪੀਟ ਦਵਾਈਆਂ ਵਾਲੇ ਆ, ਆਉਣ ਵਾਲੇ ਸਮੇਂ 'ਚ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਅਸੀਂ ਅਲੱਗ ਇੱਕ ਦਿਨ ਦੇਈਏ ਵੀ ਜਿਹੜਾ ਉਹ ਆ ਕੇ ਇਸ ਇਕੱਠ ਤੋਂ ਬਿਨਾਂ ਆਪਣੀਆਂ ਦਵਾਈਆਂ ਲੈ ਕੇ ਜਾਣ, ਚੈੱਕਅਪ ਕਰਾ ਕੇ ਜਾਣ। ਅੱਜ ਠੀਕ 8 ਵਜੇ ਡਾਕਟਰ ਚੈੱਕਅਪ ਕਰਨ ਲੱਗ ਜਾਣਗੇ ਤੇ ਆਪਾਂ ਵੀ ਛੇਤੀ ਛੇਤੀ ਅਰਦਾਸ ਕਰਕੇ ਕੈਂਪ ਦੀ ਸ਼ੁਰੂਆਤ ਕਰੀਏ। 7:15 ਹੋ ਗਏ ਆ, ਅੱਧਾ ਘੰਟਾ ਸਾਰਾ ਕੁਝ ਕਰਦਿਆਂ ਵੀ ਲੱਗ ਜਾਣਾ। ਅੱਜ ਲਾਈਨਾਂ ਵੀ ਤੁਸੀਂ ਦੇਖੋ, ਐਸ ਸਾਈਡ ਹੋ ਜਾ ਮਾੜਾ, ਐਸ ਸਾਈਡ ਲਾਈਨ ਲੱਗੀ ਹੁੰਦੀ ਹੈ ਜੀ ਅੱਗੇ ਬਾਹਰ ਤੱਕ। ਅੱਜ ਲਾਈਨ ਘੁੰਮ ਕੇ ਤੁਸੀਂ ਦੇਖੋ ਅੰਦਰ ਨੂੰ ਹੀ ਵਾਪਸ ਵਾਪਸ ਦੁਬਾਰਾ ਘਰ ਵੱਲ ਨੂੰ ਵੱਧ ਰਹੀ ਆ। ਇਹ ਲਾਈਨਾਂ ਦੇ ਵਿੱਚ ਖੜੇ, ਵਾਹਿ ਖਾਲਸਾ, ਲਾਈਨਾਂ ਦੇ ਵਿੱਚ ਖੜੇ ਭੈਣ ਭਰਾ ਆਪਣੀ ਇੱਕ ਉਮੀਦ ਲੈ ਕੇ, ਆਪਣੀ ਇੱਕ ਸੋਚ ਲੈ ਕੇ ਇੱਥੇ ਆਏ ਨੇ ਵੀ ਸਾਡਾ ਧੀ ਪੁੱਤ, ਸਾਡਾ ਭੈਣ ਭਰਾ ਠੀਕ ਹੋਊਗਾ।
ਦੇਖ ਨਹੀਂ ਸਕਦੇ।
ਹਾਂ ਮਾਂ।
ਤੁਸੀਂ ਸਾਡੇ ਦੇਖ ਸਕਦੇ ਆ ਨਾ?
ਹਾਂਜੀ ਮਾਂ।
ਤੇ ਫਿਰ ਤੁਸੀਂ ਸਾਡੇ ਦੇਖ ਸਕਦੇ ਆ ਤਾਂ ਤੁਸੀਂ ਸਾਡੇ ਇਹ ਤਾਂ ਦੇਖ ਸਕਦੇ ਆ ਨਾ ਵੀ ਸਾਡਾ ਕੀ ਵਾਤਾਵਰਨ ਹੈਗਾ।
ਠੀਕ ਆ ਮਾਂ। ਕਿੱਥੋਂ ਆਈ ਆ ਮਾਂ?
ਅਸੀਂ ਅੰਮ੍ਰਿਤਸਰ ਤੋਂ ਆਏ ਹਾਂ।
ਜਲੰਧਰ ਤੋਂ। ਠੀਕ ਆ।
ਹਾਂ।
ਇਹਨਾਂ ਨੂੰ ਮਾਂ ਦੀ ਦਵਾਈ ਲੈਣਾ ਹੈ?
ਹਾਂ, ਮਾਂ ਦੀ ਦਵਾਈ ਲੈਣ ਆਏ ਹਾਂ ਅਸੀਂ।
ਹਾਂਜੀ, ਪਿਛਲੇ
ਪਹਿਲਾਂ ਵੀ ਚੱਲਦੇ ਆ?
4 ਤਰੀਕ ਨੂੰ ਲੈ ਕੇ ਗਏ ਸੀ, 4 ਨੂੰ।
ਫਰਕ ਆ ਕੁਛ?
ਨਹੀਂ ਜੀ, ਬਹੁਤ ਜ਼ਿਆਦਾ
ਅਸੀਂ ਸਤਿ ਸ਼੍ਰੀ ਅਕਾਲ ਜੀ।
ਦਿਖਦਾ ਘੱਟ ਆ ਇਹਨਾਂ ਨੂੰ?
ਸਾਨੂੰ ਕੋਈ ਫਰਕ ਨਹੀਂ ਨਜ਼ਰ ਆਇਆ।
ਸਾਰਾ ਦਿਖਦਾ ਸਾਰਾ।
ਅੱਛਾ।
ਬਹੁਤ ਜ਼ਿਆਦਾ, ਉਹ ਤੋਂ ਵੀ ਜ਼ਿਆਦਾ ਸੀ।
ਸਾਨੂੰ ਅਸੀਂ ਉਸ ਤੋਂ ਵੀ ਜ਼ਿਆਦਾ ਪਿੱਛੇ ਆਏ,
ਇਹਨਾਂ ਡਿਮੈਂਸ਼ੀਆ ਹੋ ਰਿਹਾ ਇਹਨਾਂ ਨੂੰ।
ਹਾਂਜੀ।
ਉਸ ਤੋਂ ਵੀ ਪਿੱਛੇ ਆਏ ਹਾਂ ਅਸੀਂ।
ਆਪਾਂ ਡਾਕਟਰ ਨੂੰ ਮਿਲਦੇ ਹਾਂ, ਤੁਸੀਂ ਅੱਗੇ ਆ ਜਾਓ, ਉੱਥੇ ਮਿਲਦੇ ਹਾਂ ਆਪਾਂ ਕੋਈ।
ਠੀਕ ਆ ਜੀ ਅਸੀਂ।
ਆ ਜਾ ਮਾਂ, ਚੱਲ ਅੱਗੇ ਚੱਲ, ਆਪਾਂ ਚੈੱਕ ਕਰਾਉਂਦੇ ਆ ਮਾਂ ਤੇਰਾ। ਚਲੋ ਤੇ ਕਿਵੇਂ ਆ ਵੀ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਕਿਵੇਂ ਆ ਵੀਰੇ, ਕੀ ਹਾਲ ਨੇ? ਠੀਕ ਆ ਵੀਰੇ?
ਹਾਂਜੀ।
ਸਿਹਤ ਠੀਕ ਆ ਤੇਰੀ ਹੁਣ?
ਹਾਂਜੀ।
ਕਿਵੇਂ ਆ ਜੀ? ਇਹ ਵੀਰਾ ਸਾਡੇ ਕੋਲੇ ਕਿੰਨੇ ਮਹੀਨੇ ਰਿਹਾ ਵੀਰੇ?
6-7 ਮਹੀਨੇ।
7 ਮਹੀਨੇ ਕਰੀਬ ਇੱਥੇ ਰਹੇ ਪਿਓ ਪੁੱਤ ਦੋਨੇ ਹੀ। ਜਿਸ ਦਿਨ ਰਿਤਿਕ ਆਇਆ ਸੀ, ਰਿਤਿਕ ਹੀ ਆ ਨਾ ਉਹਦਾ ਨਾਂ?
ਹਾਂਜੀ।
ਬਹੁਤ ਮਾੜੇ ਹਾਲਾਤ ਸੀ, ਜਿੰਨੇ ਕਹਿ ਦਈਏ ਉਨੇ ਹੀ। ਤੇ ਅੱਜ ਤੁਸੀਂ ਦੇਖ ਸਕਦੇ ਹੋ ਰਿਤਿਕ ਦੇ ਕੀ ਹਾਲਾਤ ਨੇ। ਤੇ ਮੇਰੀ ਬੇਨਤੀ ਆ ਨਵਦੀਪ ਭੈਣ ਆ ਸਾਡੀ, ਉਹਨੂੰ ਵੀ ਜਿਹੜੇ ਪੇਸ਼ੈਂਟ ਸਾਡੇ ਕੋਲ ਇੱਥੇ ਰਹਿ ਕੇ ਜਾਂਦੇ ਨੇ ਕੈਂਪ ਦੇ ਵਿੱਚ, ਉਹਨਾਂ ਨੂੰ ਲਾਈਨਾਂ ਦੇ ਵਿੱਚ ਖੜਨ ਦੀ ਲੋੜ ਨਹੀਂ, ਉਹ ਸਿੱਧਾ ਆ ਕੇ ਚੈੱਕਅਪ ਕਰਾ ਸਕਦੇ ਨੇ। ਤੁਸੀਂ ਅੱਗੇ ਆ ਜਾਓ, ਉੱਥੇ ਸਿੱਧਾ ਚੈੱਕਅਪ ਕਰਾ ਲਾਂਗੇ। ਤੇ ਇਹ ਸਤਿ ਸ਼੍ਰੀ ਅਕਾਲ ਮਾਂ, ਸਤਿ ਸ਼੍ਰੀ ਅਕਾਲ। ਨਾ ਬਾਪੂ, ਨਾ ਬਾਪੂ, ਨਾ ਬਾਪੂ, ਨਾ ਨਾ ਬਾਪੂ, ਨਾ ਨਾ ਬਾਪੂ, ਨਾ ਨਾ ਬਾਪੂ, ਨਾ ਬਾਪੂ, ਮੈਂ ਤੁਹਾਡਾ ਪੁੱਤ ਹਾਂ ਬਾਪੂ।
ਸੇਵਾ ਬਹੁਤ ਵੱਡੀ ਆ ਭਾਈ ਸਾਹਿਬ, ਤੁਹਾਡੀ ਸੇਵਾ ਬਹੁਤ ਵੱਡੀ ਆ, ਬਹੁਤ ਵੱਡੀ ਸੇਵਾ ਭਾਈ। ਤੁਹਾਡੇ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰੀਏ।
ਪੁੱਤ ਰਾਜੀ ਰਿਹਾ, ਮੇਰਾ ਪੁੱਤ ਅੱਗੇ ਨਾਲੋਂ ਬਹੁਤ ਠੀਕ ਆ ਹੁਣ।
ਧੰਨਵਾਦ, ਧੰਨਵਾਦ ਮਾਂ, ਧੰਨਵਾਦ।
ਅੱਜ ਇਹਦੀ ਇਹਨਾਂ ਨੂੰ ਚੈਕਿੰਗ ਹੋਣੀ ਆ।
ਕੋਈ ਨਾ ਮਾਂ, ਠੀਕ ਹੈ ਮਾਂ, ਧੰਨਵਾਦ ਮਾਂ, ਧੰਨਵਾਦ।
ਅੱਛਾ, ਰਾਜੀ ਰਹੋ ਪੁੱਤ, ਦਾ ਬਹੁਤ ਧੰਨਵਾਦ।
ਇਹਨਾਂ ਮਾਵਾਂ ਦਾ, ਇਹਨਾਂ ਬਾਪੂ ਬਜ਼ੁਰਗਾਂ ਦਾ ਪਿਆਰ ਆ ਦੇਖੋ ਕਿਵੇਂ ਮਾਂ ਇੱਕ। ਕੋਈ ਨਾ ਮਾਂ, ਅੱਜ ਪਹਿਲੀ ਵਾਰ ਆਏ ਹੋ? ਕੋਈ ਨਾ ਮਾਂ, ਤੀਜੀ ਵਾਰੀ ਜਦੋਂ ਆਏਂਗੇ ਵਾਹਿਗੁਰੂ ਮਿਹਰ ਕਰਨਗੇ, ਠੀਕ ਆ। ਤੇ ਅੱਜ ਇੱਥੇ ਇੰਨੀਆਂ ਉਮੀਦਾਂ ਤੇ ਇੰਨੇ, ਉਹ ਵਾਹਿਗੁਰੂ, ਕਈ ਵਾਰ ਤਾਂ ਸੰਗਤਾਂ ਦਾ ਪਿਆਰ ਵਿਸ਼ਵਾਸ ਦੇਖ ਕੇ ਖੁਦ ਨੂੰ ਵੀ ਬੋਲਣ ਨੂੰ, ਕੁਝ ਕਹਿਣ ਨੂੰ ਲਫ਼ਜ਼ ਨਹੀਂ ਬਚਦੇ। ਹਾਂ ਬਾਪੂ, ਕੋਈ ਨਾ ਬਾਪੂ, ਮਿਲਦੇ ਆ, ਮਿਲਦੇ ਆ, ਮਿਲਦੇ ਆ। ਇਧਰ ਚਾਹ ਦਾ ਲੰਗਰ ਲੱਗਿਆ ਹੋਇਆ, ਛਬੀਲ ਦਾ ਲੰਗਰ। ਅੱਜ ਮੇਰੀ ਛੋਟੀ ਭੈਣ ਹਰਪ੍ਰੀਤ ਕੌਰ, ਸਰਬੀ ਭੈਣ, ਉਹਨਾਂ ਵੱਲੋਂ ਅੱਜ ਛਬੀਲ ਦੀ ਡਿਊਟੀ ਆ ਜਿਹੜੀ ਜ਼ਿੰਮੇਵਾਰੀ ਲਈ ਗਈ ਆ, ਉਹਦੇ ਵਾਸਤੇ ਦੁੱਧ ਛਬੀਲ ਦਾ ਜਿਹੜਾ। ਸਤਿ ਸ਼੍ਰੀ ਅਕਾਲ ਭੈਣ, ਆਜੋ ਅੱਗੇ ਆਜੋ, ਅੱਗੇ ਆਜੋ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਬਾਈ, ਆਜੋ ਅੱਗੇ। ਤੇ ਮੇਰੀ ਬੇਨਤੀ ਆ ਮਹਾਰਾਜ ਅੱਗੇ ਅਰਦਾਸ ਕਰਿਓ ਸੱਚੇ ਪਾਤਸ਼ਾਹ। ਮੇਰੀ ਭੈਣ, ਸਤਿ ਸ਼੍ਰੀ ਅਕਾਲ ਬਾਪੂ ਤਕੜਾ, ਸਰਬਜੀਤ ਕੌਰ ਝੱਲੀ ਗਿੱਲ ਨੂੰ ਤੰਦਰੁਸਤੀ ਬਖਸ਼ੇ, ਉਹਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ, ਸੱਚੇ ਪਾਤਸ਼ਾਹ ਖੁਸ਼ੀਆਂ ਬਖਸ਼ਣ। ਹਾਂ ਮਾਂ ਦੱਸ, ਇਹਨੂੰ ਲਾਈਨ 'ਚ ਖੜਾਉਣ ਦੀ ਲੋੜ ਨਹੀਂ ਮਾਂ, ਅੱਗੇ ਆ ਜਾਓ, ਸਿੱਧੀ ਦਵਾਈ ਦਵਾਓ। ਜਿਹੜੇ ਬੱਚੇ ਜਾਂ ਵੀਰ ਸਾਡੇ ਕੋਲੇ ਇੱਥੇ ਰਹੇ ਨੇ ਕੈਂਪ ਦੇ ਵਿੱਚ, ਜਿਨ੍ਹਾਂ ਨੂੰ ਕੋਈ ਸੰਗਲਾਂ ਨਾਲ ਬੰਨ੍ਹ ਕੇ ਲਿਆਇਆ ਸੀ, ਕੋਈ ਕਿਵੇਂ, ਉਹਨਾਂ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਆ ਭਾਈ ਲਾਈਨਾਂ 'ਚ ਖੜਨ ਦੀ ਲੋੜ ਨਹੀਂ ਗੀ, ਸਿੱਧਾ ਆ ਕੇ ਅੱਗੇ ਮਿਲਿਆ ਕਰੋ ਸਾਨੂੰ, ਤੁਹਾਡੇ ਕਾਰਡ ਬਣ ਜਾਣਗੇ ਤੇ ਤੁਹਾਡਾ ਚੈੱਕਅਪ ਆ ਜਿਹੜਾ ਉਹ ਡਾਇਰੈਕਟ ਹੋ ਜਾਇਆ ਕਰੂਗਾ। ਪਰ ਉਹਨਾਂ ਵਾਸਤੇ ਆ ਜਿਹੜੇ ਬਹੁਤ ਕ੍ਰਿਟੀਕਲ, ਜਿਹੜੇ ਬਹੁਤ ਮਾੜੀ ਹਾਲਤ ਸੀ, ਜਿਨ੍ਹਾਂ ਨੂੰ ਸਾਨੂੰ ਇੱਥੇ ਰੱਖਣਾ ਪਿਆ ਸੀ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਭੈਣੇ? ਤੇ ਅੱਜ ਛੁੱਟੀਆਂ ਚੱਲਦੀਆਂ, ਮੇਰੀਆਂ ਧੀਆਂ ਪਰਮਜੀਤ, ਤਾਨੀਆ, ਸਾਕਸ਼ੀ ਕਿੱਥੇ ਗਈ? ਤੇ ਇਹ ਨਾਲ ਕੈਂਪ ਦੇ ਵਿੱਚ ਸੇਵਾ ਕਰਾਉਂਦੇ ਆ। ਇਦਾਂ ਹੀ ਬੱਚੇ ਦਿਲਪ੍ਰੀਤ, ਅਨਮੋਲ, ਆਕਾਸ਼, ਕੀਮਤ ਸਿੰਘ, ਇਹ ਸਾਰੇ, ਗੁਰਪ੍ਰੀਤ ਸਾਡਾ ਐਜ ਏ ਵਲੰਟੀਅਰ। ਗੁਰਪ੍ਰੀਤ ਅੱਗੇ ਆ ਬਈ। ਸਤਿ ਸ਼੍ਰੀ ਅਕਾਲ ਮਾਂ। ਸਤਿ ਸ਼੍ਰੀ ਅਕਾਲ ਮਾਂ। ਇਹ ਆਉਣ ਵਾਲੀ ਪਨੀਰੀ ਆ ਸਾਡੀ, ਇਹ ਉਹ ਨਰਸਰੀ ਚੋਂ ਲਿਆਂਦੇ ਹੋਏ ਮਹਾਰਾਜ ਸੱਚੇ ਪਾਤਸ਼ਾਹ ਦੇ ਪੁੱਤ ਨੇ, ਜਿਨ੍ਹਾਂ ਨੂੰ ਇੱਥੇ ਪੜ੍ਹ ਲਿਖ ਕੇ ਇਹ ਸੇਵਾ ਦੇ ਵਿੱਚ ਵੱਡੇ ਦਰਖਤ ਬਣ ਕੇ ਸੰਗਤ ਨੂੰ ਛਾਂ ਕਰਨ ਦੀ ਡਿਊਟੀ ਦਿੱਤੀ ਹੈ ਬਾਬਾ ਜੀ ਨੇ। ਅਰਦਾਸ ਕਰਿਓ ਸਾਡੇ ਇਹਨਾਂ ਬੱਚਿਆਂ ਵਾਸਤੇ ਵੀ ਇਹ ਵੀ ਆਪਣੇ ਜੀਵਨ ਦਾ ਹਿੱਸਾ ਸੇਵਾ ਦੇ ਵਿੱਚ ਲਾਉਣ, ਪੜ੍ਹ ਲਿਖ ਕੇ ਇੱਕ ਚੰਗੇ ਇਨਸਾਨ ਬਣਨ। ਇਧਰ ਰਿਪੀਟ ਦਵਾਈਆਂ ਵਾਲੇ ਭੈਣ ਭਰਾ ਬੈਠੇ ਆ, ਸਾਡੀ ਇੱਕ ਬੇਨਤੀ ਆ ਜੀ ਤੁਹਾਨੂੰ ਵੀ ਰਿਪੀਟ ਦਵਾਈਆਂ ਮੰਗਲਵਾਰ ਨੂੰ ਨਹੀਂ, ਸੋਮਵਾਰ ਨੂੰ ਮਿਲਿਆ ਕਰਨੀਆਂ। ਅਗਲੀ ਵਾਰ ਤੋਂ ਤੁਸੀਂ ਸੋਮਵਾਰ ਨੂੰ ਆਉਣਾ, ਮੰਗਲਵਾਰ ਵਾਲੇ ਦਿਨ ਨਹੀਂ ਆਉਣਾ। ਇੱਕ ਦਿਨ ਪਹਿਲਾਂ ਹੀ ਆ ਕੇ ਦਵਾਈ ਲੈ ਜਾਇਆ ਕਰੋ, ਤਾਂ ਜੋ ਤੁਹਾਨੂੰ ਵੀ ਇੰਨੇ ਇਕੱਠ 'ਚ ਖਰਾਬੀ ਨਾ ਹੋਵੇ। ਤੇ ਜਿਹੜੇ ਭੈਣ ਭਰਾ ਕਿਸੇ ਹੋਰ ਦੇ ਨਾਲ ਆਉਂਦੇ ਨੇ, ਕਈ ਏਦਾਂ ਵਾ ਪਿੰਡਾਂ ਤੋਂ ਮਰੀਜ਼ ਆਉਂਦੇ ਨੇ, ਉਹਨਾਂ ਦੇ ਨਾਲ ਆਉਂਦੇ ਨੇ, ਉਹਨਾਂ ਨੂੰ ਬੇਨਤੀ ਆ ਵੀ ਫਿਰ ਤੁਹਾਨੂੰ ਇੱਕ ਦਿਨ ਰੁਕਣਾ ਪਿਆ ਕਰੂ ਇੱਥੇ, ਫਿਰ ਬੁੱਧਵਾਰ ਨੂੰ ਅਸੀਂ ਦਵਾਈ ਦਿਆ ਕਰਾਂਗੇ, ਕਿਉਂਕਿ 11 ਨੰਬਰ ਕਾਊਂਟਰ ਆ ਜਿਹੜਾ ਉਹ ਅਸੀਂ ਬੰਦ ਕਰਿਆ ਕਰਨਾ, ਕਿਉਂਕਿ ਵਲੰਟੀਅਰ ਵੀ ਸਾਡੇ ਟੀਮ ਮੈਂਬਰ ਵੀ ਓਨੇ ਕੁ ਆ, ਉਹਨਾਂ ਦੀਆਂ ਡਿਊਟੀਆਂ ਲੱਗਦੀਆਂ। ਹੁਣ 6-7 ਮੈਂਬਰ ਇਸ ਪਾਸੇ ਲੱਗੇ ਆ ਤੇ ਅਸੀਂ ਚਾਹੁੰਦੇ ਹਾਂ ਨਾਲੇ ਤਾਂ ਇਕੱਠ ਘੱਟ ਜੂ, ਨਾਲੇ ਟੀਮ ਮੈਂਬਰਾਂ ਦਾ ਥੋੜ੍ਹਾ ਬੋਝ ਘੱਟ ਜੂਗਾ। ਤੇ ਰਿਪੀਟ ਦਵਾਈਆਂ 895 ਮੈਂਬਰਾਂ ਦੀਆਂ ਕੀਤੀਆਂ ਇਸ ਵਾਰ, ਤੇ ਉਹਦੇ ਵਿੱਚੋਂ ਸਿਰਫ 286 ਹੀ ਆਏ ਕੱਲ੍ਹ। ਕੱਲ੍ਹ ਵੀ ਇੱਥੇ ਸੰਗਤ ਆਈ ਸੀ ਲੈਣ ਦਵਾਈ। ਤੇ ਤੁਸੀਂ ਇੱਕ ਦਿਨ ਪਹਿਲਾਂ ਆ ਜਾਇਆ ਕਰੋ ਸੋਮਵਾਰ ਵਾਲੇ ਦਿਨ। ਤੇ ਅੱਜ ਮੰਗਲਵਾਰ ਵਾਲੇ ਦਿਨ ਜਿੰਨੀਆਂ ਵੀ ਬੀਬੀਆਂ ਭੈਣਾਂ ਵੀਰ ਆਏ ਨੇ, ਉਹ ਦਵਾਈ ਲੈ ਕੇ ਘਰੇ ਵਾਪਸ ਨਾ ਜਾਇਆ ਕਰੋ, ਛੇਤੀ ਸੇਵਾ ਕਰਾ ਜਾਇਆ ਕਰੋ। ਬੀਬੀਆਂ ਨੂੰ ਬੇਨਤੀ ਹੈ ਪ੍ਰਸ਼ਾਦੇ ਦੀ ਸੇਵਾ ਕਰਾ ਦੇਣ। ਜਿਹੜੇ ਮੇਰੇ ਵੀਰ ਆਏ ਨੇ, ਜਿਨ੍ਹਾਂ ਦੇ ਭੈਣ ਭਰਾ ਧੀ ਪੁੱਤ ਠੀਕ ਹੋ ਗਏ ਨੇ, ਉਹ ਲੰਗਰ 'ਚ ਸੇਵਾ ਕਰਾ ਦਿਓ ਬਾਈ, ਲੰਗਰ ਵਰਤਾ ਦਿਓ, ਜਲ ਵਰਤਾ ਦਿਓ। ਦੁਨੀਆ ਤਰਾਹ ਤਰਾਹ ਕਰਦੀ ਹੈ, ਇੰਨੀ ਗਰਮੀ ਆ। ਤਾਂ ਮੇਰੀ ਬੇਨਤੀ ਆ ਸੇਵਾ ਕਰਾ ਕੇ ਜਾਇਆ ਕਰੋ ਜ਼ਰੂਰ। ਤੇ ਆਉਣ ਲੱਗੇ ਜੇ ਕਿਸੇ ਕੋਲੇ ਡੰਗਰ ਪਸ਼ੂ ਰੱਖੇ ਆ ਘਰੇ ਤਾਂ ਲੀਟਰ 2 ਲੀਟਰ ਦੁੱਧ ਲੈ ਆਇਆ ਕਰੋ, ਇੱਥੇ ਲੰਗਰ 'ਚ ਹਿੱਸਾ ਪਾ ਲਿਆ ਕਰੋ ਆ ਕੇ, ਤਾਂ ਜੋ ਸਾਨੂੰ 7-8 ਕੁਇੰਟਲ ਦੁੱਧ ਆ ਜਿਹੜਾ ਅਸੀਂ ਮੁੱਲ ਲੈਂਦੇ ਹਾਂ ਕੈਂਪ ਵਾਲੇ ਦਿਨ, ਉਹਦੇ 'ਚ ਕੋਈ ਥੋੜ੍ਹੀ ਜਿਹੀ ਬਚਤ ਹੋ ਸਕੇ। ਇੱਕ ਹੁਣ ਕੈਂਪ ਵਾਲੇ ਦਿਨ ਆਪਾਂ ਨੂੰ ਸਿਕਿਉਰਿਟੀ ਕਰੀਬ ਸਿਕਿਉਰਿਟੀ ਦੇ 20 ਬੰਦੇ ਰੱਖਣੇ ਪੈਂਦੇ ਆ, ਕਿਉਂਕਿ ਬਹੁਤ ਸਾਰੇ ਮਾਂ ਪਿਓ ਆਪਣੇ ਧੀਆਂ ਪੁੱਤਾਂ ਨੂੰ ਸੰਗਲਾਂ ਨਾਲ ਬੰਨ੍ਹ ਕੇ ਜਾਂ ਘਰੋਂ ਸੰਗਲਾਂ ਨਾਲ ਬੰਨ੍ਹਿਆਂ ਨੂੰ ਖੋਲ੍ਹ ਕੇ ਜਾਂ ਕਮਰਿਆਂ ਦੇ ਵਿੱਚ ਬੰਦ ਕੀਤਿਆਂ ਨੂੰ ਉੱਥੋਂ ਤਾਂ ਫੜ ਕੇ 4 ਬੰਦੇ ਗੱਡੀ 'ਚ ਲੱਦ ਲੈਂਦੇ ਆ। ਇੱਥੇ ਜਦੋਂ ਲੈ ਕੇ ਗੱਡੀ 'ਚ ਉਤਰਦੇ ਆ, ਉਹ ਭੱਜਦੇ ਆ, ਉਹ ਮਾਰ ਕੁੱਟ ਕਰਦੇ ਆ, ਉਹ ਭੰਨ ਤੋੜ ਕਰਦੇ ਆ। ਉਹਨਾਂ ਦੀ ਸਪੋਰਟ ਵਾਸਤੇ, ਉਹਨਾਂ ਦੀ ਸੰਭਾਲ ਵਾਸਤੇ ਸਮੇਂ ਦੇ ਨਾਲ ਸਾਨੂੰ ਸਿਕਿਉਰਿਟੀ ਰੱਖਣੀ ਪਈ। ਦਿਹਾੜੀ ਤੇ ਉਹ ਵੀਰ ਰੱਖਦੇ ਆ, ਉਹਨਾਂ ਨੂੰ ਅਸੀਂ ਕਰੀਬ 20 ਬੰਦਿਆਂ ਨੂੰ ਸਿਕਿਉਰਿਟੀ ਦਿਹਾੜੀ ਤੇ ਰੱਖ ਕੇ ਕਰਾਉਂਦੇ ਆ। ਤੇ ਜੇ ਸਾਡੇ ਵੀਰ ਜਿਹੜੇ ਸਾਡੇ ਟੀਮ ਮੈਂਬਰ, ਵਲੰਟੀਅਰ, ਸੇਵਾਦਾਰ ਸਾਡੇ ਨੇੜੇ ਤੇੜੇ ਦੇ ਇਲਾਕੇ ਤੋਂ ਆ ਜਾਂ ਜਿਨ੍ਹਾਂ ਦੇ ਘਰਾਂ ਤੋਂ ਕੋਈ ਮੈਂਬਰ ਆਉਂਦਾ ਦਵਾਈ ਲੈਣ, ਜੇ ਉਹ ਇੱਕ ਦਿਨ ਸਾਡੇ ਨਾਲ ਵਲੰਟੀਅਰਲੀ ਸੇਵਾ ਕਰਾ ਜਿਆ ਕਰਨ ਤੇ ਉਹ ਸਿਕਿਉਰਿਟੀ ਦੇ ਵਿੱਚ ਵੀ ਆਪਾਂ ਨੂੰ ਥੋੜ੍ਹਾ ਘਾਟਾ ਹੋ ਸਕਦਾ, ਉਹ ਘੱਟ ਰੱਖਣੀ ਪਵੇ। ਇਹ ਮੇਰੀ ਬੇਨਤੀ ਆ। ਹੁਣ ਅਰਦਾਸ ਕਰਕੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਦਵਾਈਆਂ ਦੇ ਲੰਗਰ ਦੀ ਇਹ ਸੇਵਾ ਆਪਾਂ ਸ਼ੁਰੂ ਕਰੀਏ। ਅੱਜ ਕੱਲਾ ਦਵਾਈਆਂ ਦਾ ਲੰਗਰ ਨਹੀਂ, ਅੱਜ ਰੁੱਖਾਂ ਦਾ ਵੀ ਲੰਗਰ।